ਸਰਕਾਰ ਵੱਲੋਂ ਸਾਨੂੰ ਮੀਟਿੰਗਾਂ ਦਿੱਤੀਆਂ ਗਈਆਂ।
ਸਿਹਤ ਮੰਤਰੀ ਡਾਕਟਰ ਬਲਬੀਰ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ। ਆਮ ਆਦਮੀ ਪਾਰਟੀ ਸਰਕਾਰ। ਅਸੀਂ ਕੋਵਿਡ ਵਲੰਟੀਅਰ ਯੂਨੀਅਨ ਤੋਂ ਆ। ਅਸੀਂ ਅੱਜ ਮੀਤ ਹੇਅਰ ਦੀ ਕੋਠੀ ਘੇਰੀ ਹੈ, ਕਿਉਂਕਿ ਸੀਐਮ ਸਾਹਿਬ ਨੇ ਬੀਤੇ ਦਿਨੀ ਜਲੰਧਰ ਦੀ ਜਿਮਨੀ ਚੋਣ ਦੇ ਵਿੱਚ ਸਾਡਾ ਬਿਆਨ ਦਿੱਤਾ ਸੀਗਾ ਕਿ ਇਹਨਾਂ ਨੂੰ ਗਵਰਨਮੈਂਟ ਜੌਬ ਦਿੱਤੀ ਜਾਊਗੀ, ਕਰੋਨਾ ਵਾਰੀਅਰ ਨੂੰ ਪੱਕਾ ਕੀਤਾ ਜਾਊਗਾ। 2 ਸਾਲ ਹੋ ਗਏ ਆ ਸਾਨੂੰ ਸੀਐਮ ਸਾਹਿਬ ਲਾਰਾ ਲਾਉਂਦੇ ਨੂੰ। ਤੁਸੀਂ ਦੇਖ ਸਕਦੇ ਹੋ, ਪਿਛਲੇ ਸਾਲ ਦੇ ਧਰਨੇ 'ਚ ਸਾਡੀ ਸੀਐਮ ਸਾਹਿਬ ਨਾਲ ਮੀਟਿੰਗ ਵੀ ਹੋਈ ਸੀਗੀ ਚੰਡੀਗੜ੍ਹ ਉਹਨਾਂ ਦੇ ਗ੍ਰਹਿ ਵਿਖੇ। ਉਹਨਾਂ ਨੇ ਸਾਨੂੰ ਦੀਵਾਲੀ ਤੋਹਫਾ ਦੇਣ ਦਾ ਵਾਅਦਾ ਕੀਤਾ ਸੀ, ਜਿਹੜਾ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਪੇਜ ਦੇ ਉੱਤੇ ਪਾਇਆ ਸੀਗਾ ਕਿ ਦੀਵਾਲੀ ਤੋਹਫਾ ਦਿੱਤਾ ਜਾਏਗਾ ਕਰੋਨਾ ਵਾਰੀਅਰ ਨੂੰ। ਪਰ ਸਾਡੀ ਅੱਜ ਤੀਜੀ ਚੌਥੀ ਦੀਵਾਲੀ ਆ ਜਿਹੜੀ ਅਸੀਂ ਕਾਲੀ ਦੀਵਾਲੀ ਮਨਾ ਰਹੇ ਆ, ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਸਾਡਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਤਾਂ ਜੋ ਅਸੀਂ ਆਪਣੀਆਂ ਨੌਕਰੀਆਂ ਤੇ ਬਹਾਲ ਹੋਈਏ। ਅਸੀਂ ਅੱਜ ਆਪਣੇ ਧਰਨੇ ਤੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਏ ਆ। ਅਸੀਂ ਬਿਲਕੁਲ ਬੇਰੋਜ਼ਗਾਰ ਆ। ਸਰਕਾਰ ਨੂੰ ਸਾਡੀ ਬੇਨਤੀ ਆ ਕਿ ਸਾਡੀ ਸੁਣੀ ਜਾਵੇ ਤੇ ਸਾਡਾ ਹੱਲ ਕੀਤਾ ਜਾਵੇ। ਇਸੇ ਕਰਕੇ ਅੱਜ ਅਸੀਂ ਮੀਤ ਹੇਅਰ ਦੀ ਕੋਠੀ ਘੇਰਨ ਆਏ ਸੀਗੇ ਤੇ ਨਾਲ ਸਾਡੇ ਹੋਰ ਵੀ ਚਾਰ ਪੰਜ ਜਥੇਬੰਦੀਆਂ ਆਈਆਂ ਨੇ। ਤਾਂ ਅਸੀਂ ਇਹੀ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਹੱਲ ਆ ਜਲਦ ਤੋਂ ਜਲਦ ਕੀਤਾ ਜਾਵੇ। ਹਾਏ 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 ਹਾਏ। ਝੂਠੇ ਲਾਰੇ ਵਾਲੀ ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਝੂਠੇ ਲਾਰੇ ਬੰਦ ਕਰੋ। ਬੰਦ ਕਰੋ, ਬੰਦ ਕਰੋ। ਝੂਠੇ ਲਾਰੇ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਆਮ ਆਦਮੀ ਪਾਰਟੀ ਸਰਕਾਰ ਹਾਏ ਹਾਏ। ਸਿਹਤ ਮੰਤਰੀ ਡਾਕਟਰ ਬਲਬੀਰ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ। ਆਮ ਆਦਮੀ ਪਾਰਟੀ ਸਰਕਾਰ ਹਾਏ ਹਾਏ। ਸੀਐਮ ਭਗਵੰਤ ਮਾਨ ਹਾਏ ਹਾਏ। ਭਗਵੰਤ ਮਾਨ ਹਾਏ ਹਾਏ। ਆਮ ਆਦਮੀ ਪਾਰਟੀ ਹਾਏ ਹਾਏ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਜਾਂ ਸਾਨੂੰ ਰੁਜ਼ਗਾਰ ਦਿਓ, ਜਾਂ ਫਿਰ ਗੋਲੀ ਮਾਰ ਦਿਓ। ਜਾਂ ਸਾਨੂੰ ਰੁਜ਼ਗਾਰ ਦਿਓ, ਜਾਂ ਫਿਰ ਗੋਲੀ ਮਾਰ ਦਿਓ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਪ੍ਰਧਾਨ ਜੀ, ਅੱਜ ਤੁਸੀਂ ਬਰਨਾਲੇ ਵਿੱਚ ਪਹੁੰਚੇ ਹੋ, ਕੀ ਕਹਿਣਾ? ਲੱਖਾਂ ਮੁਲਾਜ਼ਮ ਹੋਰ ਵੀ ਪਹੁੰਚੇ ਮਹਿਕਮਿਆਂ ਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਜਿਹੜਾ ਤੁਸੀਂ ਸਾਨੂੰ ਕਵਰੇਜ ਕਰਨ ਆਏ ਹੋ। ਅੱਜ ਅਸੀਂ ਮੀਤ ਹੇਅਰ ਦੀ ਕੋਠੀ ਘੇਰੀ ਆ। ਅਸੀਂ ਕੋਵਿਡ ਵਲੰਟੀਅਰ ਯੂਨੀਅਨ ਤੋਂ ਆ ਅਸੀਂ ਅੱਜ ਮੀਤ ਹੇਅਰ ਦੀ ਕੋਠੀ ਘੇਰੀ ਹੈ, ਕਿਉਂਕਿ ਸੀਐਮ ਸਾਹਿਬ ਨੇ ਬੀਤੇ ਦਿਨੀ ਜਲੰਧਰ ਦੀ ਜਿਮਨੀ ਚੋਣ ਦੇ ਵਿੱਚ ਸਾਡਾ ਬਿਆਨ ਦਿੱਤਾ ਸੀਗਾ ਕਿ ਇਹਨਾਂ ਨੂੰ ਗਵਰਨਮੈਂਟ ਜੌਬ ਦਿੱਤੀ ਜਾਊਗੀ, ਕਰੋਨਾ ਵਾਰੀਅਰ ਨੂੰ ਪੱਕਾ ਕੀਤਾ ਜਾਊਗਾ। 2 ਸਾਲ ਹੋ ਗਏ ਆ ਸਾਨੂੰ ਸੀਐਮ ਸਾਹਿਬ ਲਾਰਾ ਲਾਉਂਦੇ ਨੂੰ। ਤੁਸੀਂ ਦੇਖ ਸਕਦੇ ਹੋ, ਪਿਛਲੇ ਸਾਲ ਦੇ ਧਰਨੇ 'ਚ ਸਾਡੀ ਸੀਐਮ ਸਾਹਿਬ ਨਾਲ ਮੀਟਿੰਗ ਵੀ ਹੋਈ ਸੀਗੀ ਚੰਡੀਗੜ੍ਹ ਉਹਨਾਂ ਦੇ ਗ੍ਰਹਿ ਵਿਖੇ। ਉਹਨਾਂ ਨੇ ਸਾਨੂੰ ਦੀਵਾਲੀ ਤੋਹਫਾ ਦੇਣ ਦਾ ਵਾਅਦਾ ਕੀਤਾ ਸੀ, ਜਿਹੜਾ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਪੇਜ ਦੇ ਉੱਤੇ ਪਾਇਆ ਸੀਗਾ ਵੀ ਦੀਵਾਲੀ ਤੋਹਫਾ ਦਿੱਤਾ ਜਾਏਗਾ ਕਰੋਨਾ ਵਾਰੀਅਰ ਨੂੰ। ਪਰ ਸਾਡੀ ਅੱਜ ਤੀਜੀ ਚੌਥੀ ਦੀਵਾਲੀ ਆ ਜਿਹੜੀ ਅਸੀਂ ਕਾਲੀ ਦੀਵਾਲੀ ਮਨਾ ਰਹੇ ਆ, ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਸਾਡਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਤਾਂ ਜੋ ਅਸੀਂ ਆਪਣੀਆਂ ਨੌਕਰੀਆਂ ਤੇ ਬਹਾਲ ਹੋਈਏ। ਅਸੀਂ ਅੱਜ ਆਪਣੇ ਧਰਨੇ ਤੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਏ ਆ। ਅਸੀਂ ਬਿਲਕੁਲ ਬੇਰੋਜ਼ਗਾਰ ਆ। ਸਰਕਾਰ ਨੂੰ ਸਾਡੀ ਬੇਨਤੀ ਆ ਕਿ ਸਾਡੀ ਸੁਣੀ ਜਾਵੇ ਤੇ ਸਾਡਾ ਹੱਲ ਕੀਤਾ ਜਾਵੇ। ਇਸੇ ਕਰਕੇ ਅੱਜ ਅਸੀਂ ਮੀਤ ਹੇਅਰ ਦੀ ਕੋਠੀ ਘੇਰਨ ਆਏ ਸੀਗੇ ਤੇ ਨਾਲ ਸਾਡੇ ਹੋਰ ਵੀ ਚਾਰ ਪੰਜ ਜਥੇਬੰਦੀਆਂ ਆਈਆਂ ਨੇ। ਤਾਂ ਅਸੀਂ ਇਹੀ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਹੱਲ ਹੈ ਜਲਦ ਤੋਂ ਜਲਦ ਕੀਤਾ ਜਾਵੇ। ਹਾਏ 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 ਹਾਏ, ਝੂਠੇ ਲਾਰੇ ਵਾਲੀ ਸਰਕਾਰ ਹਾਏ ਹਾਏ, ਝੂਠੇ ਲਾਰੇ ਬੰਦ ਕਰੋ, ਬੰਦ ਕਰੋ, ਬੰਦ ਕਰੋ, ਝੂਠੇ ਲਾਰੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਹਾਏ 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 ਹਾਏ, ਆਮ ਆਦਮੀ ਪਾਰਟੀ ਸਰਕਾਰ ਹਾਏ ਹਾਏ, ਸਿਹਤ ਮੰਤਰੀ ਡਾਕਟਰ ਬਲਬੀਰ ਹਾਏ ਹਾਏ।
ਮਾਨ ਦੁਆਰਾ ਨਹੀਂ ਕੀਤਾ ਜਾਂਦਾ। ਮੈਂ ਆਸ ਕਰਾਂਗੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।